ਮੈਂ ਸਾਰੇ ਪੋਪੂਰ ਇਲਾਕਾ ਨਿਵਾਸੀਆਂ ਨੂੰ ਬਤੌਰ ਡਿਪਟੀ ਮਿਨਿਸਟਰ ਜਲੰਧਰ ਇਹ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਪਿਛਲੇ ਕਈ ਦਿਨਾਂ ਤੋਂ ਇਹ ਕੋਸ਼ਿਸ਼ ਕਰ ਰਹੇ ਸੀਗੇ ਕਿ ਜਿਹੜਾ ਬੋਇਲਰ ਲੱਗਿਆ ਹੈ ਪੋਪੂਰ ਦੇ ਵਿੱਚ ਉੱਥੋਂ ਜਿਹੜੀ ਕਾਲੀ ਰਾਖ ਨਿਕਲਦੀ ਹੈ ਸਵਾ ਨਿਕਲਦੀ ਆ ਉਹਦੇ ਲਈ ਕੋਈ ਹੱਲ ਕੀਤਾ ਜਾਵੇ ਤਾਂ ਅਸੀਂ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਵੀ ਬੇਨਤੀ ਕੀਤੀ ਸੀਗੀ ਇਸ ਬਾਰੇ ਜਿਹੜੇ ਨਿਰਦੇਸ਼ ਜਾਰੀ ਕੀਤੇ ਜਾਣ ਦੇ ਬੰ ਨੂੰ ਇਹ ਦੱਸਦੇ ਖੁਸ਼ੀ ਜਾ ਪੂਰੀ ਹੈ ਕਿ ਜਿਹੜਾ ਇਸ ਰਾਤ ਸੰਬੰਧੀ ਸਾਨੂੰ ਕੰਮਿਸ਼ਨ ਡੋਲ ਬੋਰਡ ਤੋਂ ਇੱਕ ਆਰਡਰ ਜਾਰੀ ਹੋਇਆ ਹੈ ਜਿਹਦੇ ਵਿੱਚ ਉਹਨਾਂ ਨੇ ਬੋਇਲਰ ਵਾਲਿਆਂ ਨੂੰ ਇੱਕ ਕਹ ਗਿਆ ਹੈ ਕਿ ਬੈਂਕ ਗਾਰੰਟੀ ਆਪਣੀ ਉਹ ਜਮ੍ਹਾਂ ਕਰਾਉਣਗੇ ਤੇ ਜੇ ਭਵਿੱਖ ਦੇ ਵਿੱਚ ਕਦੇ ਵੀ ਕਾਲੀ ਸੁਆਹ ਨਿਕਲੀ ਗਈ ਬੋਇਲਰ ਤੋਂ ਤਾਂ ਉਤੇ ਖਿਲਾਫ ਪੀਪਸੀਬੀ ਦੇ ਨਿਯਮ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਵੱਲੋਂ ਬੋਇਲਰ ਬੰਦ ਕਰਨ ਦੀ ਵੀ ਜਿਹੜੀ ਹੈ ਚੇਤਾਵਨੀ ਦਿੱਤੀ ਗਈ ਹੈ ਜਿਸ ਸੰਬੰਧੀ ਮੇਰੇ ਵੱਲੋਂ ਵੀ ਸਾਡੇ ਜਿਹੜੇ ਲੋਕਲ ਐਕਸੀਡੈਂਸ ਨੇ ਉਸ ਉਹਨਾਂ ਨੂੰ ਇਹ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਤਾਂ ਇਮੀਡੀਏਟਲੀ ਇਹਨਾਂ ਤੋਂ ਬੈਂਕ ਗਰੰਟੀ ਜਮ੍ਹਾਂ ਕਰਵਾਈ ਜਾਵੇ ਐਂਡ ਰੈਗੂਲਰ ਪੜਤਾਲ ਕੀਤੀ ਜਾਵੇ ਕਿ ਜੇ ਉਹਦੇ ਵਿੱਚ ਕਾਲੀ ਸਵਾਰ ਨਿਕਲਦੀ ਹੈ ਤੇ ਨਿਯਮਾਂ ਤਹਿਤ ਉਸ ਤੇ ਇਮੀਡੀਏਟ ਕਾਰਵਾਈ ਵੀ ਕਰਵਾਈ ਜਾਵੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਦਿੰਦਾ ਹਾਂ ਕਿ ਜਿਹੜਾ ਬੋਇਲਰ ਦੇ ਨਾਲ ਜਾਂ ਕੋਈ ਵੀ ਉੱਥੇ ਪ੍ਰਦੂਸ਼ਣ ਦੀ ਸਮੱਸਿਆ ਹੋਵੇਗੀ ਪ੍ਰਸ਼ਾਸਨ ਸਦਾ ਵੀ ਤੁਹਾਡੇ ਨਾਲ ਖੜਾ ਹੈ ਤੇ ਉਹਦੇ ਖਿਲਾਫ ਅਸੀਂ ਕਾਰਵਾਈ ਵੀ ਕਰਾਂਗੇ ਨਾਲ ਹੀ ਮੈਂ ਤੁਹਾਨੂੰ ਇਹ ਵੀ ਅਪੀਲ ਕਰਦਾ ਹਾਂ ਕਿ ਜਿਹੜੇ ਮਾਨਯੋਗ ਹਾਈ ਕੋਰਟ ਦੇ ਆਦੇਸ਼ ਹੋਏ ਨੇ ਉਹਨਾਂ ਦੀ ਆਪਾ ਉਹਨਾਂ ਦੇ ਸਾਡੀ ਪਾਲਣਾ ਕੀਤੀ ਜਾਵੇ ਜੇ ਆਪਣੇ ਇਲਾਕੇ ਦੇ ਵਿੱਚ ਕੋਈ ਵੀ ਪ੍ਰਦੂਸ਼ਣ ਸੰਬੰਧੀ ਕਿਸੇ ਵੀ ਪਲਾਂਟ ਤੋਂ ਕੋਈ ਸਮੱਸਿਆ ਆਉਂਦੀ ਹੈ ਤਾਂ ਪੋਲਿਊਸ਼ਨ ਬੋਰਡ ਤੇ ਸਾਡਾ ਸਾਰੇ ਜਿਹੜੇ ਪਾਗਾਂ ਦੀ ਟੀਮਾਂ ਦੇ ਅਧਿਕਾਰੀ ਨੇ ਉਹ ਇਮੀਡੀਏਟਲੀ ਉਸਤੇ ਮੇਰੇ ਨਿਰਦੇਸ਼ਾਂ ਅਨੁਸਾਰ ਐਕਸ਼ਨ ਲੈਣਗੇ ਤੁਹਾਨੂੰ ਇਸ ਬਾਰੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੁਹਾਡੇ ਸਾਰਿਆਂ ਦੇ ਨਾਲ 毛毛的。Well, well